ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਉਹ ਗੱਡੀ ਦਾ ਦੇ ਦਿੰਦੇ ਦੀ ਮਾਮੀ ਗੱਡੀ ਦੇਗੀ ਜੀ। ਐਨੇ ਤਾਂ ਮੇਰੀ ਦਾੜੀ ਤੇ ਬੁਰਾ ਹਾਲ ਕਰਿਆ ਵਾ ਪੱਟ ਪੱਟ ਕੇ। ਬਸ ਵਾਹਿਗੁਰੂ ਜੀ ਕਾ ਪਹਿਲਾਂ ਫਤਿਹ, ਪਹਿਲਾਂ ਪਹਿਲਾਂ ਫਤਿਹ, ਪਹਿਲਾਂ ਤਾਂ ਗੱਡੀ ਆਊ ਥੱਲੇ। ਇਹ ਕਹਿੰਦੀ ਜੀ ਗੱਡੀ ਲੈ ਕੇ ਆਉਣੀ ਥੱਲੇ। ਇੱਥੇ ਤਾਂ ਜੀ ਪਹਿਲੇ ਨਹੀਂ ਥਾਂ ਹੈਗਾ। ਅੱਜ ਇਹ ਉਰੇ ਝਾੜੂ ਲੱਗੇ ਜੀ ਮਾਰਨ, ਮੇਰੀ ਜਾਨ ਖਾਧੀ ਵੀ ਇਹਨਾਂ ਨੇ। ਹਾਂ ਮਾਊ ਤੇ ਇਹਨਾਂ ਨੇ ਮੇਰੀ ਜਾਨ ਖਾਧੀ ਵੀ ਹੈ ਜੀ। ਵੀ ਜਾ ਦੇਖਿਆ ਭਜਾ ਕੇ ਜਾਂ ਭਜਾ ਕੇ ਇਹਨੂੰ। ਫਿਰ ਹੁਣ ਹੁਣ ਕਿਆ ਹੋ ਗਿਆ? ਤੇ ਵੀ ਪਹਿਲਾਂ ਗੱਡੀਆਂ ਕੱਢ ਬਾਹਰ, ਟਰੈਕਟਰ ਤਾਂ ਅੱਜ ਬਾਈ ਬਾਉਣ ਲੈ ਗਿਆ ਵੀ ਚੱਲ ਅਸੀਂ ਥੱਲੇ ਸਫਾਈ ਕਰ ਦਿੰਦੇ ਹਾਂ, ਵੀ ਝਾੜੂ ਪੋਚਾ ਕਰਨਾ ਹੋ ਜਾਂਦਾ ਔਖਾ ਥੋੜ੍ਹਾ ਜਿਹਾ ਥੱਲੜੀ ਸਾਈਡ। ਇੱਕ ਹਵਾ ਚੱਲਦੀ ਹੈ ਜੀ, ਹਵਾ ਜਦ ਚੱਲਦੀ ਹੈ, ਜੇ ਉੱਧਰ ਦੀ ਹਵਾ ਤਾਂ ਵੀ ਉੱਧਰ ਦੇ ਖੇਤਾਂ ਦੀ ਮਿੱਟੀ ਘੱਟਾ ਇੱਥੇ ਸਾਰਾ ਹੁੰਦਾ, ਜੇ ਇੱਧਰ ਤੇ ਦੱਖਣ ਦੀ ਹਵਾ ਆ ਗਈ ਤਾਂ ਵੀ। ਬਾਕੀ ਇਹ ਲੋਹੇ ਨੂੰ ਰੋਈ ਜਾਂਦੀ ਹੈ, ਕਹਿੰਦੇ ਤੁਹਾਡੇ ਪੌੜੀ ਥੱਲੇ ਲੋਹਾ ਪਿਆ। ਕੈਨੇਡਾ ਵਾਲੀ ਭੈਣ ਪਤਾ ਨਹੀਂ ਕਿਹੜੀ ਨੇ ਇਹਨੂੰ ਫੋਨ ਕਰਕੇ ਕਹਿਤਾ ਸੁੱਖੋ ਭੈਣ ਜੀ ਨੂੰ ਵੀ ਤੁਸੀਂ ਇੱਥੇ ਲੋਹਾ ਰੁਲਦਾ, ਤੁਹਾਡੇ ਜੱਟਾਂ ਦੇ ਘਰ ਤਾਂ ਲੋਹਾ ਹੀ ਮਿਲਣਾ ਜੀ, ਹੋਰ ਤਾਂ ਕੁਛ ਮਿਲਣਾ ਨਹੀਂ ਹੈਗਾ। ਬਾਕੀ ਸਮਾਨ ਇੱਥੇ ਤੇ ਚੱਕ ਹੁੰਦਾ, ਇੱਥੇ ਹੀ ਰੱਖ ਹੋ ਜਾਂਦਾ ਮੁੜ ਕੇ। ਇਹ ਟਿਕਾਣਾ ਜਿਹਾ ਬਣ ਗਿਆ ਸਾਡਾ ਉਰੇ ਰੱਖਣ ਦਾ, ਵੀ ਜਿਹੜਾ ਕੋਈ ਜ਼ਰੂਰੀ ਸਮਾਨ ਹੈ, ਜਿਵੇਂ ਰੂਟਾਵੀਟਰ ਤੇ ਹੋ ਗਿਆ, ਥੌੜੀ ਹੋ ਗਈ ਹੈਂ, ਬਾਕੀ ਹੋਰ ਸਮਾਨ ਹੋ ਗਿਆ, ਡਰਾਈਵਰ ਆਰਾ ਵਗੈਰਾ, ਟਰੈਕਟਰ ਦਾ ਸਮਾਨ ਤਾਂ ਇੱਥੇ ਹੀ ਪਿਆ ਸਾਡਾ। ਤੇ ਬਾਕੀ ਇਸ ਟਰੈਕ ਪਰ ਬੈਠੀਆਂ ਵੀ ਪਹਿਲਾਂ ਗੱਡੀਆਂ ਕੱਢ ਬਾਹਰ, ਅੱਧ ਬਰਿੰਡਾ ਦਾ ਝਾੜੂ ਵੱਜ ਗਿਆ, ਅੱਧ ਬਰਿੰਡਾ ਦਾ ਜੈ ਰੀਤ ਕਹਿੰਦੀ ਮੈਂ ਮਾਰ ਦਿੰਦੀ ਆ, ਤਾਂ ਰੀਤ ਲੱਗੀ ਹੋਈ ਜੀ ਮਾਰਨ। ਕਿਆ ਕਰਨ ਲੱਗੀ ਪੁੱਤ ਤੂੰ?
ਲੜਾਇਆ ਨਹੀਂ।
ਸਫਾਈ ਕਰ ਰਹੀ ਹੈ? ਉਧਰ ਵੀ ਮਿਲਾ ਲਓ ਜੀ ਉਹਨਾਂ ਨੂੰ।
ਮੱਖੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਐਸੀ ਨੇਰੀ ਆਉਂਦੀ ਆ ਵੀ ਜਦੇ ਗੰਦ ਪੈ ਜਾਂਦਾ।
ਹੱਥ 'ਚ ਪਾ।
ਇੱਕ ਇਹਨਾਂ ਦੀਆਂ ਚੀਜ਼ਾਂ ਵੀ ਇਹਨਾਂ ਨੇ ਕੱਢ ਕੇ ਟਿਕਾਣੇ ਹੀ ਲਾਉਣੀਆਂ, ਉਹਦੇ ਕਰਕੇ ਸਿੰਬਰ ਨਹੀਂ ਹੁੰਦਾ।
ਟਿਕਾਣੇ ਕਿੱਕਣਾ ਮਤਲਬ ਕਿੱਕਣਾ ਲਾਏ
ਵੀ ਜੇ ਕੱਢੂਗੇ ਤਾਂ ਹੀ ਥੱਲੇ ਤਾਂ ਸਿੰਬਰ ਹੋਊਗਾ, ਕਹਿਣ ਦਾ ਭਾਵ ਹੈ।
ਟਿਕਾਣੇ ਲਾਉਣ ਦਾ ਕਿਆ ਟਿਕਾਣੇ? ਹਾਂ ਗੱਡੀ ਟਿਕਾਣੇ ਖੜੀ ਆ ਉਹ।
ਇਹਨਾਂ ਦੇ ਥੱਲੇ ਗੰਦ ਦੇਖ ਲਓ।
ਸਿੰਬਰਨ ਨੂੰ ਮਾੜਾ ਮੋਟਾ ਭਾਬੀ ਕੱਢਣੀ ਚਾਹੀਦੀ ਆ।
ਹਵਾ, ਮੈਂ ਤਾਂ ਪਹਿਲੀ ਗੱਲ ਕਹਿਤੀ ਵੀ ਹਵਾ ਆਉਂਦੀ ਆ ਭਾਈ, ਹਵਾ ਕਰਕੇ ਪੰਗਾ ਹੁੰਦਾ ਸਾਰਾ। ਹਵਾ ਕਰਕੇ ਜਿਹੜਾ ਕੱਖ ਕੰਡਾ ਬਾਹਰ ਤੇ ਆਉਂਦਾ ਸਾਰਾ ਉਹ ਗੱਡੀਆਂ ਦੇ।
ਜੇ ਨਾ ਇਹੀ ਚੀਜ਼ਾਂ ਸੈੱਟ ਹੋਣ ਤਾਂ ਫੇਰ ਵੀ ਹੋਰ ਵੀ ਸਮਾਨ ਰੱਖਿਆ ਜਾ ਸਕਦਾ।
ਫੇਰ ਵੀ ਦੀਦੀ ਹਵਾ
ਹੋਰ ਮਤਲਬ
ਖੜਾ ਖੜਾ ਕੇ ਤਾਂ ਬੁਰਾ ਹਾਲ ਕਰ ਦਿੰਦੇ, ਜਿੰਨਾ ਮਰਜ਼ੀ ਸਮਾਨ ਰੱਖ ਲੈ, ਸੈੱਟ ਹੋਣਾ ਚਾਹੀਦਾ ਬਸ।
ਨੇ ਨਾ ਨੇਰੀ ਨੇ ਗੰਦ ਪਾਉਣਾ ਹੀ ਆ। ਹੁਣ ਤੁਹਾਨੂੰ ਮੈਂ ਕੱਦੀ ਕਹਿੰਦੀ ਵੀ ਗੱਡੀਆਂ ਬਾਹਰ ਕੱਢ ਦੋ, ਗੱਡੀਆਂ ਬਾਹਰ ਕੱਢ ਦੋ, ਫੇਰ ਕਹਿਣਾ ਲੜਦੇ ਆ।
ਮੈਂ ਵਿਹਲਾ ਪੁੱਤ, ਮੈਂ ਇੱਕ ਮਿੰਟ ਮੈਂ ਵਿਹਲਾ ਤਾਂ।
ਉਹ ਟੀਲਾਂ ਕੱਢਤੀਆਂ।
ਰੀਤ ਹੁਣ ਲੈ ਕੇ ਆਇਆ, ਪਤਾ ਨਹੀਂ ਸੱਤਰ ਰੁਪਏ ਦਾ ਲਾਇਆ ਹੋਣਾ, ਪਤਾ ਨਹੀਂ ਖਾਤੇ 'ਚ ਲੈ ਕੇ ਆਇਆ, ਕਿੰਨੇ ਦਾ ਦਿੱਤਾ ਹੋਣਾ ਪਤਾ ਨਹੀਂ, ਇਹ ਤਾਂ ਰੱਬ ਜਾਣਦਾ।
ਇਹ ਤਾਂ ਪੁੱਛ ਕੇ ਆਉਣਾ ਤੁਹਾਨੂੰ।
ਮੈਂ ਪੁੱਛਿਆ ਤਾਂ ਨਹੀਂ ਹੈਗਾ।
ਇਹ ਮੱਖੀਆਂ ਨਾ ਮੱਖ, ਇਹ ਕੁੜੀਏ ਇੱਧਰ ਆ ਜਾ।
ਇਹ ਪ੍ਰਿੰਟਾ ਹੈ, ਪ੍ਰਿੰਟਾ।
ਹਾਏ, ਇਹਨੂੰ ਬੁਖਾਰ ਚੜਦਾ ਜੀ, ਇਹਦੀ ਬਨੈਣ ਖੋਲੀ ਹੋਈ ਤੀ। ਮੈਂ ਇਹਨੂੰ ਚੱਲ ਥੋੜ੍ਹਾ ਜਿਹਾ ਠੰਡਾ ਪਾਣੀ ਇਹਦੇ ਸਰੀਰ ਪਰ ਪਾਉਂਗਾ, ਪਰ ਇਹ ਹੋਰੇ ਚੱਕਰਾਂ 'ਚ ਫਸ ਗਈ। ਨਹੀਂ ਇਹਦੇ ਬਨੈਣ ਪਾਈ ਵੀ ਹੋਣੀ ਤੀ ਟਿੱਡੀ ਜੀ ਦੇ। ਇਹਦੇ ਕਿਆ ਗੱਡੀ ਔਰ ਥੱਲੇ ਨਹੀਂ ਆਉਣੀ ਗੱਡੀ, ਉੱਪਰੇ ਚਲਾਓ ਉਹਨੂੰ, ਥੱਲੇ ਤਾਂ ਪੁੱਤ ਤੈਂ ਤੂੰ ਤਾਂ ਲੈ ਕੇ ਲੰਘ ਜੂਗੀ ਰੋਪੜ ਨੂੰ ਉਹਨੂੰ।
ਉੱਪਰ ਜਾਓ, ਉੱਪਰ ਜਾਓ।
ਆ ਲੈ ਆ ਲੈ।
ਕਹਿੰਦੀ ਆ ਜਾਓ ਚੱਲੋ।
ਨਹੀਂ, ਇਹ ਗੱਲ ਗਲਤ ਆ।
ਡੈਡੀ ਨੇ ਪੁੱਤ ਆ ਗੱਡੀਆਂ ਕੱਢ ਦੇਣ ਦੇ ਬਾਹਰ, ਪਹਿਲੇ ਹੀ ਝਾੜੂ ਮਾਰਨ ਨੂੰ ਪਿਆ।
ਚੱਲ ਤੈਨੂੰ ਬੜੀ ਬੜੀ ਗੱਡੀ 'ਚ ਬਿਠਾ ਲੈਣਾ, ਜਾ ਤੈਨੂੰ ਬੜੀ ਗੱਡੀ 'ਚ ਬਿਠਾ ਲੈਣਾ।
ਆ ਨਾਲੇ ਪਹਿਲਾਂ ਤਾਂ ਸਕੂਟਰੀ ਟਿਕਾਣੀ, ਫੇਰ ਕੱਢੋ ਛੋਟੀ ਗੱਡੀ।
ਇਹਨੂੰ ਚਾਰਜ ਲਾ ਦਿਆ ਕਰ ਜੇ ਲੈ ਕੇ ਜਾਣਾ।
ਮੈਂ ਮੈਂ
ਰਾਤ ਅਸੀਂ ਗਏ, ਉਹ ਸ਼ੌਕ ਨੂੰ ਬੋਲਿਆ, ਕਹਿੰਦਾ ਦੇਖ ਲੈ, ਕਹਿੰਦਾ ਇੱਥੇ ਇੱਥੇ ਫੇਰ ਖੜੀ ਹੈ।
ਸੌ ਕੁਛ ਬੋਲਿਆ,
ਚਾਰਜ ਲਾ ਦੇ ਕਰ, ਹੋਰ ਕਿਆ ਵੀਰ ਜੀ ਮੇਰੇ। ਕਹਿੰਦੇ ਯਾਰ ਚੱਕਣੀ ਕਲਿੱਕ ਮਾਰਨੀ ਹੈ ਨਹੀਂ ਜੀ ਬੈਟਰੀ।
ਅੱਡੇ ਤੱਕ ਲੈ ਕੇ ਗਿਆ। ਕਲਿੱਕ ਮਾਰਨੀ, ਕਲਿੱਕ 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 ਚੱਲਦੀ।
ਨਾ ਕੱਲ ਤਾਂ ਇਹ ਲੈ ਕੇ ਗਿਆ ਵਾ ਤਾਂ।
ਚਲੋ ਚਲੋ, ਇਹਦੀ ਗੱਲ ਕਰਦੀ ਮੈਂ।
ਨਹੀਂ, ਤੁਸੀਂ ਤਾਂ ਜਦੇ ਚੱਲੇ ਕਿਤੇ ਗੱਡੀ 'ਚ ਬੈਠੇ, ਉਸ ਤੋਂ ਬਾਅਦ ਆਇਆ ਇਹ।
ਉਹ ਪੁੱਤ ਮੈਂ ਅੰਦਰ ਲਾਉਣੀ ਆ, ਉਹ
ਜਦ ਆਏ ਹੋਏ ਤੇ ਤੇ ਕਿ ਉਹ
ਆ ਲੈ ਆ ਲਾਤੀ, ਮੈਂ ਅੰਦਰ ਲਾਉਣੀ ਆ। ਇਹ ਕਲਿੱਕ ਮਾਰਨੀ,
ਇਹ ਕਦ ਗਿਆ ਚੌਲ ਲੈਣ?
ਚਾਰਜ ਲਾਉਣ ਦੀ ਗੱਲ।
ਉਹ ਕਲਿੱਕ ਨਹੀਂ ਵੱਜਦੀ ਇਹਦੀ, ਕਲਿੱਕ ਮਾਰਨੀ ਪੈਂਦੀ ਹੈ।
ਚੌਲ ਲੈਣ ਕਦ ਗਿਆ ਤਾਂ ਇਹ?
ਸ਼ਾਮ ਨੂੰ ਗਿਆ ਤਾਂ ਕਿਆ ਹੁੰਦਾ ਬਸ ਥੋੜੀ ਡੰਗਰ ਜਵਾਨ।
ਗਏ ਤੇ ਜਾ ਫਿਰ ਉੱਪਰ ਨੂੰ, ਕੰਮ ਕਰ ਲੈਣ ਦੇ ਮੈਨੂੰ। ਉੱਤ ਨਹੀਂ ਮਾਰੋ, ਹੁਣ ਨਹੀਂ ਬੁਖਾਰ ਹੈਗਾ ਤੈਨੂੰ।
ਮੈਂ ਗੱਡੀ ਕੱਢ ਲੈਣਾ ਬਾਹਰ।
ਲਿਆਉਣੇ ਆ, ਲਿਆਉਣੇ ਲਿਆਉਣੇ।
ਆ ਗੱਡੀ ਦਾ ਵਿਚਾਰੀ ਦਾ ਹਾਲ ਬੁਰਾ ਹੀ ਆ। B I C K ਬਾਈ M A H
ਪਤਾ ਤਾਂ ਇੱਥੇ ਤੇ ਲੱਗਦਾ ਚੀਜ਼ਾਂ ਦਾ।
ਓ ਵਾਹਿਗੁਰੂ,
A L Sandeep, S U N D I P Sandeep, D for ਡੰਗਰ ਫॉर ਡੰਗਰ।
ਆਏ ਨਾ ਨਹੀਂ ਲਿਖਣਾ ਆਉਂਦਾ।
ਪਾਣੀ ਮਾਰਦੇ ਇਹਦੇ ਪਰ ਵੀ ਬਾਹਰ ਲਿਜਾ ਕੇ ਉੱਥੇ।
ਹਾਂ ਨਾ ਇੱਥੇ ਪੈਪ ਹੈਗਾ ਇੱਕ, ਉਹ ਤੁਹਾਨੂੰ ਖੜਾ ਕੇ ਮਾਰ ਦੇਣਾ ਪਾਣੀ। ਤੁਸੀਂ ਇਹਨਾਂ ਨੂੰ ਕਰਿਓ। ਉਹ ਰੀਤ ਇਹਨੂੰ ਤਾਂ ਚੱਕ ਲਓ ਯਾਰ ਮਾੜਾ।
ਹੁਣ ਇਹ ਗੱਡੀ 'ਚ ਬਿਠਾ ਲਓ।
ਤਾਂ ਹੀ ਕਿਹਾ ਵੀ ਗੱਡੀ 'ਚ ਬਿਠਾਤਾ ਚੱਲ ਤੈਨੂੰ।
ਹਾਏ ਹਾਏ, ਇਹ ਨਹੀਂ ਉਧਰ ਜਾਂਦੀ। ਲੈ ਆ ਹੁਣ ਨਾ ਕਰਦੀ ਇਹਦੇ ਤੇ, ਕਹਿੰਦੀ ਮੈਂ ਬਹਿਣਾ ਨਹੀਂ।
ਕਹਿੰਦੀ ਬੜੀ ਗੱਡੀ 'ਚ ਬਹਿਣਾ।
ਫੜ ਫਿਰ ਫੜੋ ਇਹਨੂੰ, ਮੈਂ ਗੱਡੀ ਤਾਂ ਕੱਢਾਂ ਬਾਹਰ ਤਾਂ ਹੀ ਕੰਮ ਚੱਲਣਾ।
ਆ ਜਾ ਰੀਤ, ਰੀਤ ਆ ਜਾ ਪੁੱਤ। ਲੈ ਕਹਿੰਦੀ ਮੈਂ ਵੀ ਲਿਖਣਾ, ਫੇਰ ਕਹਿੰਦੀ ਮੈਂ ਵੀ ਲਿਖਣਾ ਵਿੱਕੀ ਸਿੰਘ ਡੰਗਰ।
ਜੇ ਸਟਾਰਟ ਵੀ ਹੋਊਗੀ ਵਿਚਾਰੀ ਇਹ। ਧੱਕਾ ਆਇਆ ਕਰੋ, ਧੱਕਾ ਲਾਓ ਦੋ ਜਣੇ ਆ ਜਾਓ।
ਕੋਈ ਨਾ,
ਕੋਈ ਚੀਜ਼ ਨਹੀਂ ਇਹਨਾਂ ਦੇ ਸਮਾ ਕਰਦੇ ਸੰਭਾਲਦੇ।
ਪਿੱਛੇ ਹਟ ਜਾ ਤੂੰ।
ਰੇੜੀ ਦੇਖ ਲਾ।
ਵਿੱਚ ਤਾਂ ਵਿੱਚ ਤਾਂ ਕੰਮ ਨੂੰ ਤੁਸੀਂ ਇੱਧਰ ਨੂੰ ਮੈਂ ਗੱਡੀ 'ਤੇ ਪਾਣੀ ਜਾ ਮਾਰਦਾ ਵਿਚਾਰੇ ਸੰਦੀਪ ਦਾ। ਉਹ ਸੰਦੀਪ ਉਹਨਾਂ ਨੂੰ ਪਾਣੀ ਛਿੜਕ ਲੈ, ਲੈ ਮਾਰੋ ਪਾਣੀ ਬਸ।
ਨਹੀਂ, ਮਾਰੋ ਪਾਣੀ, ਗੱਡੀਆਂ ਕੱਢੋ। ਅਰੇ ਇਹਦਾ ਥੈਲਾ ਕਾਹਦਾ?
ਤੁਸੀਂ ਲਿਆ ਤਾਂ ਬਾਲਟੀ ਸਿੱਟ ਲਾ ਤੁਹਾਨੂੰ ਪਾਣੀ।
ਨਹੀਂ, ਉਹ ਕਾਹਦਾ ਥੈਲਾ?
ਕਿਹੜਾ
ਆਹ ਰੇੜੀ ਵੀ ਕਸੌਤੀ ਸਵਾਰ ਨਹੀਂ ਕਰਨਾ ਨਹੀਂ ਕੁੱਤਰਨਾ ਨਹੀਂ ਇਹਨੇ।
ਇਹਦੇ ਤੇ ਪੁਰਾਣੀ ਕਣਕ ਪਈ ਹੈ
ਹਾਂ, ਇਹ ਜਿਹੀਆਂ ਚੀਜ਼ਾਂ ਲੋਟ ਕਰਨੀ ਆਉਂਦੀਆਂ ਰੱਖਦੀਆਂ।
ਇਹ। ਹਾਂ, ਇਹ ਤਾਂ ਰੀਤ ਆਇਆ, ਤੈਨੂੰ ਪਾਈਪ ਦਾ ਮਾਰ ਆ, ਪਾਣੀ ਲਾ ਰਿਹਾ ਗੱਡੀ ਨੂੰ। ਆ ਬੱਤ ਤੈਂ ਚਲਾਉਣਾ, ਖੜ ਜਾ, ਚਲਾ ਦੇ ਮੈਨੂੰ ਇੱਕ ਵਾਰ ਗੱਡੀ ਗਿੱਲੀ ਕਰ ਲੈਣ ਦੇ, ਉਹਦੇ ਬਾਅਦ ਫਿਰ ਤੂੰ ਚਲਾ ਦੇ, ਠੀਕ ਆ? ਗੱਡੀ ਦੇ ਟਾਇਰ ਟਮਾ ਘੱਟ ਗਿਆ।
ਪਰੇ ਹਟ, ਮੰਮਾ ਨੂੰ ਪਾਣੀ ਮਾਰਨ ਦੇ ਪਹਿਲਾਂ।
ਅੱਛਾ ਪੁੱਤ, ਪਹਿਲੇ ਬਾਰ ਇੱਧਰ ਹੋ ਜਾ, ਭਰਿੰਡਾ ਚ ਨਾ ਲੈ ਕੇ ਜਾ ਕੁੜੀ ਨੂੰ। ਤੂੰ ਸੁਸਰਾ ਕੋਈ ਇਹ ਗੋਲੀਆਂ ਵੀ ਹੁੰਦਾ।
ਆ ਰੱਬਾ, ਮੈਨੂੰ ਕੀ ਆਇਆ?
ਕਿਆ ਕਰਾ ਪੈਂਦਾ ਪਾਣੀ ਨੂੰ ਆ।
ਮੈਂ ਦੇਖਦੀ ਹਾਂ ਫਰਕ ਪੈਂਦਾ।
ਉਧਰ ਕੈਮਰੇ ਪਰ ਪਾਣੀ ਪੈ ਗਿਆ
ਇੱਕ ਲੈ ਚੀਜ਼ ਚੜਨਾ ਇਹ ਚੱਲਦੀ ਆ।
ਕਦੇ ਕਦੇ ਠੀਕ
ਆ। ਪਾਣੀ ਨਾ ਬਰਬਾਦ ਕਰੋ। ਹੁਣ ਤੁਸੀਂ ਕੀ ਕਰਦੇ? ਹੁਣ ਤਾਂ ਮੈਂ ਧੋ ਕੇ ਗਿਆ ਬਸ, ਬਿਨਾਂ ਮਤਲਬ ਤੇ ਕੰਮ ਨਹੀਂ ਕਢਾ ਮਸੀ।
ਸਾਡਾ ਮੈਂ ਸਾਡੇ ਕਿਹੜਾ ਵੀ ਨਹੀਂ ਹੁੰਦੇ।
ਹਾਂ,
ਇਹ ਆਓ ਚ ਭਰਿੰਡਾ ਨਾਲੇ ਮੰਜੇ ਜਿਹੜੇ ਟੁੱਟਿਆ ਵਾ ਖੂੰਜੇ 'ਚ ਖੜਾ, ਦੋ ਸਾਲ ਹੋ ਗਏ।
ਚੱਲ ਭਾਈ।
ਤੁਸੀਂ ਗਏ ਤੇ ਉੱਥੇ ਮੰਜੇ 'ਤੇ ਪੈਣ ਉਹਦੇ ਪਰ।
ਹਾਂ, ਮੰਜਾ ਇਹਨੂੰ ਮੈਂ ਹਿਲਾਇਆ ਇਹਨੂੰ, ਉਹ ਕੀ ਨਾ ਮੰਜਾ।
ਹਾਂ
ਹੋਰ ਉਧਰ ਹਰੀ ਵਾਲੀ ਭਾਬੀ ਦੇ ਚੜ ਕੇ ਗਏ ਆ ਉੱਤੇ ਭਰਿੰਡਾ ਹੀ ਨਾ ਸੀ ਫਿਰ ਉਹ।
ਨੀ ਮੈਂ ਮਰ ਜਾਂਦੀ ਦੱਸ।
ਹਾਏ, ਮੇਰੀ ਜਠਾਣੀ ਦੇ ਭਿੰਡਾ ਲੜ ਜਾਂਦੀ ਹੈ ਕਿਆ? ਹਾਏ, ਮੇਰੀ ਲੜ ਜਾਵੇਗਾ ਪੰਜ ਸੱਤ
ਹਰੀ ਵਾਲੀ, ਹਰੀ ਵਾਲੀ।
ਕਹਿੰਦੇ ਤਾਂ ਤਾਂ ਕਾਹਨੂੰ ਕਿ ਹਾਏ ਮੈਂ ਮਰ ਜਾਂਦੀ, ਐਡਾ ਨਾਟਕ ਹਾਏ।
ਮੇਰੇ ਕਾਹਤੋਂ ਲੜਨਗੀਆਂ?
ਆਓ ਫਿਰ ਉਹ ਵੀ ਤਾਂ ਵਿਚਾਰੀ ਕੰਮ ਕਰਦੀ ਆ।
ਮੇਰੇ ਲੜੀਆਂ ਐ ਤਾਂ ਪਤਾ ਹੈ।
ਹਾਂ ਹਾਂ, ਪਤਾ ਨਹੀਂ
ਬਹੁਤ
ਹਾਂ, ਤੁਹਾਡੇ ਲੜੀਆਂ ਨਹੀਂ।
ਉਹ ਟੋਕਰੀ
ਚਲੋ ਚਲੋ ਚਲੋ, ਛੇਤੀ ਕਰੋ। ਉਹਨੂੰ ਤਸਲੇ ਟੋਕਰੀ ਚ ਪਾਓ। ਮੈਂ ਸਿੱਟ ਉਹ ਮੈਂ ਸਿੱਟ ਕੇ ਆਉਣਾ, ਸਿੱਟ ਕੇ ਆਉਣਾ।
ਮੈਂ ਤਾਂ ਮਾਰਿਆ ਚੰਗੀ ਤਰ੍ਹਾਂ।
ਮੈਂ ਤੁਹਾਨੂੰ ਕਹੀ ਜਾਂਦਾ ਇਹ ਸਿੱਟ ਕੇ ਆਉਣਾ ਨਹਾਉਣਾ ਨਹੀਂ ਤੁਸੀਂ।
ਇਹ ਕੁੱਤਾ
ਲੈ
ਕੁੱਤਾ ਹੁਣ ਤੂੰ ਕੁੱਤੇ
ਸੰਦੀਪ, ਸੰਦੀਪ ਕਾਹਨੂੰ ਤੂੰ ਜਿਹੜਾ ਕੰਮ ਉਹਦਾ ਜ਼ੋਰ ਮਾਰਦਾ ਯਾਰ, ਤੈਂ ਕੀ ਹੋਣਾ?
ਜਿਹੜਾ ਮੇਰੇ ਤੇ ਪਾਣੀ ਮਾਰਿਆ,
ਲੈ ਪਾਣੀ ਤਾਂ ਜੱਤ ਦਾ ਮੈਂ
ਮੈਂ ਵੀ ਤਾਂ ਤੁਹਾਡੇ ਤੇ ਮਾਰਦਾ, ਦੇਖਣਾ ਤੇਜ਼ਾਬ ਸਾਲਾ
ਬਾਅਦ ਚ ਮਾਰਦੀ, ਪਹਿਲਾਂ ਮੈਨੂੰ ਟੋਕਰੀ ਚ ਭਰ ਦੇ ਸਾਰਾ ਕੰਮ। ਉਹਨੂੰ ਚੱਕ ਲਓ ਗੋਦੀ।
ਪਾਣੀ ਕਾਹਦੇ ਮਾਰਿਆ ਤੇ ਮੈਂ ਡਰ ਗਈ ਉਹ ਨਲਾਇਕ ਜਾ।
ਦਾਦੀ।
ਇਹ ਆ ਨੰਗਾ ਪਿੰਡਾ ਕੁੜੀ ਦਾ ਪ੍ਰਿੰਟਾ ਨਿਕਲ ਗਿਆ। ਲੈ ਇਹ ਇਹ ਇੱਧਰ ਦੇਖ, ਔਰ
ਆਹ ਦੇਖ ਦੇਖਿਆ ਤੇ ਛੇਤੀ ਸੰਦੀਪ ਕੰਮ ਛੱਡ ਕੇ ਦੇਖ ਜਾ ਕੇ,
ਇਹ ਪਰਿੰਦਾ ਤਾਂ ਦੇਖ।
ਦੇਖਦੀ ਐ।
ਕੰਮ ਛੱਡ ਕੇ ਦੇਖ ਛੇਤੀ ਜਾ।
ਹਾਏ ਹਾਏ, ਜਾਲੇ ਇਹਨਾਂ ਨੇ ਜਿੱਥੇ ਆਪਣਾ ਹੱਥ ਨਹੀਂ ਲਾਉਂਦਾ ਉੱਥੇ ਲੱਗੇ ਹੋਏ ਆ। ਆ ਜਾ, ਆ ਜਾ।
ਸ਼ਾਬਾਸ਼ ਸ਼ਾਬਾਸ਼ ਤੁਹਾਡੇ
ਕੀ ਕਰੀਏ,
ਇਹੋ ਜਿਹੀਆਂ ਬੀਬੀਆਂ ਦੋ ਚਾਰ ਹੋਰ ਹੋਣਗੀਆਂ ਘਰ ਦੇ ਵਿੱਚ ਨਜ਼ਾਰਾ ਹੈ।
ਕੰਮ ਵਾਲੇ ਬੰਦੇ ਵੀ ਨਹੀਂ ਮਿਲਦੇ।
ਖਾ ਖਾ ਵਜਨ ਵਧਾਈ ਜਾਣਾ।
ਹੁਣ ਆ ਗੱਡੀ ਵੀ ਕਰ ਦੋ। ਤਾਵਾ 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 ਤਾਵਾ।
ਓਹੋ ਹਾਏ ਮੇਰੇ ਰੱਬਾ,
ਹਾਏ ਮੇਰੇ ਰੱਬਾ।
ਦੇਖਿਆ ਜੀ ਆਏ ਫਿਰ ਜਿੱਦਣ ਇਹਨਾਂ ਨੂੰ ਕੰਮ ਕਰਨਾ ਪੈ ਜਾਵੇ ਫਿਰ ਆਕੜਾਂ ਕਰਾਰੀਆਂ ਪਵਾਉਂਦੀਆਂ। ਹਾਏ ਤੁਹਾਡੀਆਂ ਗੱਡੀਆਂ, ਹਾਏ ਤੁਹਾਡਾ ਟਰੈਕਟਰ, ਹਾਏ ਤੁਹਾਡਾ ਲੋਹਾ
ਰੋਟੀਆਂ ਤਾਂ ਇਹਨਾਂ ਨੂੰ ਆਪਾਂ ਗੁਆਂਢੀ ਲੈ ਕੇ ਜਾਂਦੇ ਆ।
ਯਾਰ ਅਸੀਂ ਤਾਂ ਕਦੇ ਕਦੇ ਜਾਂਦੇ ਸੀ, ਜਲਦੀ ਆਵੇ।
ਲੋਹਾ ਲਾ। ਉਦੋਂ ਜਦੋਂ ਦੇਖਣ ਲੱਗ ਜਾਂਦਾ ਇਹਨਾਂ ਨੂੰ ਸਾਰਾ ਕੁਝ ਵੀ ਇੰਨਾ ਕੁਛ ਆ ਨਾ ਉਹ।
ਹੁਣ ਮੈਨੂੰ ਕੋਈ ਟੋਕਰਾ ਨਹੀਂ ਦਿਖਦਾ ਜਿਹਦੇ ਕੂੜਾ ਪਾਉਣ।
ਇੰਨੇ ਟੋਕਰੇ ਕੋਲੇ ਵਾਲਾ ਪਿਆ ਤਾਂ ਹੈਗਾ
ਇਹ ਆਵੇ ਤੇ ਪਿਆ ਟੋਕਰਾ
ਸਾਈਕਲ
ਭਰ ਦੇ ਫੇਰ ਕੇ ਤਾਂ ਉੱਪਰ
ਨਹੀਂ, ਹੁਣ ਆ ਗੱਡੀ ਵੀ ਕਰ ਦੇਣੀ ਸੀ ਭਾਈ।
ਉਹ ਕਰ ਦਿੰਦਾ ਭਾਈ, ਐ ਕਹਿੰਦੀ ਜਿਹੜਾ ਵੀ ਦਸ ਘਰਾਂ
ਆ ਲੈ, ਲੈ ਲਓ ਪੱਤ।
ਕਰ ਲੋ ਕਮਾਈ। ਹਾਂ ਹੋਰ ਇੱਕ ਸਾਈਕਲ ਤੋੜ ਦੇਣਾ ਤੇ ਹੋਰ ਪੱਤ ਨਹੀਂ ਕਿਤੇ ਗੁੱਸਾ ਉਤਰਦਾ।
ਮੈਂ ਤਾਂ ਨਹੀਂ ਦਵਾ
ਇੱਧਰਲੇ ਸੀ ਕਹਿੰਦੇ ਸਾਈਕਲ ਪਰੇ ਸਹੀ।
ਦਸ ਭਾਈ ਸਾਈਕਲ ਗਿਰ ਗਿਆ।
ਆ ਪਤਾ ਜਿਹੜੇ ਟਾਈਮ ਵਿੱਚ ਮੈਂ ਕਹਿੰਦਾ ਵੀ ਉੱਨੀ ਸੌ ਨੱਬੇ ਨੱਬੇ ਦੇ ਲਾਗੇ ਦੇ ਭਾਗ ਪਾਪਾ ਜੀ ਨੇ ਪਹਿਲੀ ਵਾਰ ਨਵਾਂ ਸਾਈਕਲ ਦਿੱਤਾ ਤਾਂ ਪਤਾ ਸਾਨੂੰ ਕਿੰਨਾ ਚਾਅ ਤਾ ਸਾਈਕਲ ਦਾ। ਆ ਦੇਖ ਲੈ
ਆ ਆ ਟੋਕਰਾ।
ਆ ਕੇ ਆ।
ਉਹ ਟੋਕਰਾ ਨਹੀਂ ਕਿ ਤੁਹਾਡੇ ਆਹ ਟੋਕਰਾ ਪਿਆ, ਇਹਨੂੰ ਉਂਗਲਾਂ ਪੱਲੀ ਲਾ ਲਾ।
ਹਾਂ ਮੈਂ ਇਹਦੇ ਨਾਲ ਗੋਹਾ ਘੇਰਨਾ, ਤੁਹਾਨੂੰ ਦੱਸ ਕਿਆ ਲੈਣਾ ਇਹਦਾ ਕਿਆ ਮਤਲਬ ਆ?
ਆਏ ਵਿਚਾਰੇ ਦਾ ਟੋਕਰਾ
ਆ ਹੁਣ ਹੁਣ ਵੀ ਗੇਰ ਗੇਰਦਾ ਹੀ ਆ, ਇਹਦੇ ਕਰਕੇ ਨਹੀਂ
ਅਰ ਅਰ
ਵਿਚਾਰਾ।
ਗੇਰਦਾ ਕੋਈ
ਅਰ ਅਰ
ਅਰ ਕੇ
ਖੇਲਦਾ ਖੇਲਦਾ
ਪੈਪ ਨਾਲ ਖੇਡਣ ਲੱਗੇ।
ਇਹਦਾ ਚੰਗੀ ਤਰ੍ਹਾਂ ਲੋਟ ਆਉਣਾ ਤੁਸੀਂ ਬਸ।
ਕੁੜੀ ਪਰ ਨਾ ਬਾਈ ਨੇ ਮੈਂ ਮੁੱਕ ਕੁੱਟ ਦੇਣਾ ਤੇਰਾ ਅੱਗੇ ਹੁਣ।
ਮੈਂ ਕਹਿੰਦੀ ਮੈਂ ਫੜਦਾ। ਕੋਈ ਨਾ ਬਈ, ਟਾਈਮ ਦੀਆਂ ਗੱਲਾਂ।
ਲੈ ਬਹਾਨੇ ਨਾਲ ਗੱਡੀ ਵੀ ਸਾਫ਼ ਹੋ ਗਈ ਵਿਚਾਰੀ।
ਆਹ ਸਾਡੀ ਬਦੌਲਤ, ਜੇ ਅਸੀਂ ਕਿਹਾ ਤਾਂ ਕਰੀ।
ਆਹੋ ਇਹ ਚੱਕ ਲਿਆ। ਇਹ ਚੱਪਲਾਂ ਨੂੰ ਆਉਂਦੀ ਹੈ, ਕਹਿੰਦੀ ਮੇਰੀ ਚੱਪਲ ਆ।
ਇੱਕ ਚੱਪਲ ਪਤਾ ਨਹੀਂ ਕੁੱਤਾ ਖਾ ਗਿਆ। ਰੱਖ ਲੈ ਇੱਕ ਚੱਪਲ।
ਕੁੱਤਾ ਨਹੀਂ ਖਾ ਗਿਆ ਇੱਥੇ ਕਿਤੇ ਗੱਡੀ ਗੁੱਡੀ ਚ ਰੁਲ ਗਈ ਕਿਤੇ। ਦੇਖਿਆ ਸ਼ਾਬਾਸ਼ ਰੱਤਾ ਰੱਖਾ ਬਸ। ਅਰੇ ਸ਼ਾਬਾਸ਼
ਮੇਰਾ ਮੁੱਢ ਦੁਖਦਾ।
ਮੋਢਾ ਤੇਰਾ ਪਰਲਾ ਵਿਚਾਰੀ ਮੱਥਾ
ਆ ਨਹੀਂ ਦੁਖਦਾ, ਆ ਵੀ ਦੁਖਣ ਲੱਗ ਨਾ।
ਮੈਂ ਤਾਂ ਬਰਾਬਰ ਕਰਨ ਲੱਗਾ ਤੁਹਾਨੂੰ।
ਹਾਏ ਓਏ ਰੱਬਾ,
ਆ ਦੇਖਿਆ ਤੇ ਤੁਹਾਨੂੰ ਕਿਹਾ ਵੀ ਇੱਥੇ ਕੱਪੜੇ ਨਾਲ ਆ ਉਹਦੇ ਪਰਨਾ ਕਿੱਥੇ ਕਿਤੇ
ਇਹ ਕਹਿੰਦੀ ਮੈਂ ਤਾਂ ਹੁਣ ਕੂੜਾ ਵੀ ਨਹੀਂ ਪੈਣਾ।
ਚੱਲ ਲਿਆ।
ਚੱਲ
ਚੱਲ ਚੱਲੀਏ, ਆਪੇ ਪਾਊਗਾ।
ਹਾਏ, ਮੈਨੂੰ ਲੱਗਦਾ
ਨਹੀਂ, ਸਰਜੀਤ ਦੇ ਲੈ ਕੇ ਜਾਊਗਾ ਆਪੇ।
ਇੰਨੀਆਂ ਨਾਟਕਬਾਜ਼ ਹੈ ਨਾ ਮੈਂ ਪੁੱਛੋ। ਹਾਏ, ਮੈਨੂੰ ਪਤਾ ਧੰਨ ਕਿਵੇਂ ਕੱਟਦਾ। ਹਾਂ, ਇੰਨੀਆਂ ਨਾਟਕਬਾਜ਼ ਆਏ ਦੋ ਜਣੇ ਜਾਂ ਇਕੱਠੀਆਂ ਹੋ ਜਾਂਦੀਆਂ ਨਾ, ਫਿਰ ਤਾਂ ਡੱਕਾ ਤੋੜਦੀ ਹੀ ਨਹੀਂ ਜਮੀ ਕੰਮ ਦਾ। ਗੱਲਾਂ ਦਾ ਕੜਾ ਜਿੰਨਾ ਮਰਜ਼ੀ ਕਰੀ ਜਾਓ।
ਉਹ ਰੋਟੀ ਸਬਜ਼ੀ ਨਾ ਖਾ ਲਈ ਤੇ ਲੱਤਾਂ ਤੋੜਦੀਆਂ।
ਹੋਰ ਕੰਮ ਕਰਕੇ ਖਾਧੀ, ਵਿਹਲਿਆਂ ਨੇ ਖਾਧੀ ਹੈ, ਵਿਹਲਿਆਂ ਨੂੰ ਕੌਣ ਦੇ ਰੋਟੀ ਨਾ।
ਵੀਰ, ਲੱਤਾਂ ਤੋੜਦੀ
ਚਲੋ ਆ ਪਰਨਾ ਉੱਪਰ ਤੇ ਗਿਰਿਆ ਹੈ।
ਫਿਰ।
ਤੁਹਾਨੂੰ ਵੀਹ ਵਾਰ ਕਹਵੇ ਚੰਗਾ, ਪਰ ਕੱਪੜੇ ਜਮੀ ਸੁੱਕ ਗਏ ਹੋਣੇ ਸਾਲਾ, ਸਾਰੀ ਦਿਹਾੜੀ ਧੁੱਪ ਚ ਰੜੀ ਜਾਵੇ। ਅਸੀਂ ਤਾਂ ਕਹਿੰਦੇ ਪਾਣੀ ਕਿਹਨੂੰ ਕੱਢੇ ਸੀ, ਕਿਹੜੇ ਸਰਫ ਚ ਪਾਇਆ ਜਿਹੜੀ ਧੁੱਪ ਆਈ ਤੀ।
ਸੱਚੀ ਸੱਚੀ ਗੱਲ ਦੱਸੋ ਵੀ ਕੱਪੜੇ ਨੂੰ ਸਾਰਾ ਦਿਨ ਧੁੱਪਾਂ ਚ ਰੋਲਦੇ ਆ?
ਹਾਂ,
ਫਿਰ ਮੈਂ ਦੱਸਦੀ ਹਾਂ ਕਿੱਦਾਂ ਦੇ।
ਰੋੜਦੇ। ਕੱਲ ਵੀ ਮੈਂ ਗਿਆਰਾਂ ਵਜੇ ਮੈਂ ਜੈਸਮੀਨ ਨੂੰ
ਗਿਆਰਾਂ ਵਜੇ ਦਿਨ ਕਿੰਨਾ ਟਾਈਮ ਪਾ ਦੁਪਹਿਰ
ਕਿੰਨੇ ਵਜੇ? ਛੇ ਵਜੇ ਕੱਪੜੇ
ਅੱਠ ਵਜੇ ਧੋਣੀ ਆ, ਅੱਠ ਵਜੇ ਧੋਣੀ ਆ।
ਚੌੜ ਅੱਠ ਵਜੇ ਧੋ ਕੇ, ਜਿਹੜੇ ਹਿਸਾਬ ਨਾਲ ਮੌਸਮ ਆ, ਨੌ ਵਜੇ ਨੂੰ ਕੱਪੜੇ ਸੁੱਕ ਜਾਂਦੇ ਆ।
ਆ ਬਈ ਤੁਹਾਡੇ ਕੱਚੇ ਬੱਚੇ ਨਹੀਂ
ਹਾਂ, ਆ ਕਹਿੰਦੀ ਮੈਂ ਗੱਡੀ ਧੋ ਆ, ਫੜ
ਇੱਕ ਤੇ ਇੱਕ ਚੜਤਾ
ਆ ਗਿਆ ਪਾਣੀ ਆ ਗਿਆ। ਆ ਤੇਰੀ ਇੰਨਾ ਪਾਣੀ ਦਾ ਪਾਣੀ ਘੱਟ ਬਰਬਾਦ ਕਰ।
ਆ ਪਾ ਲਓ ਕੂੜਾ ਹਨਾ,
ਹਾਏ,
ਮੋਢਾ ਦੁਖਦਾ ਮੇਰਾ।
ਖਾ ਖਾ ਕੇ ਵਜ਼ਨ ਹੁਣ ਪੈਰ ਨਾ ਪੈਰਾ ਭਾਰ ਬੈਠ ਹੁੰਦਾ ਨਾ ਕੰਮ ਹੁੰਦਾ, ਮੈਂ ਗੱਲਾਂ ਜੀਭ ਬਥੇਰੀ ਚੱਲਦੀ ਹੈ।
ਟਾ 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 ਟਾ। ਜੀ ਮੈਂ ਚੱਲ ਦਿੰਦੀ ਆ,
ਹਾਂ ਬਸ, ਹੋਰ ਕਿਆ।
ਲੋਟ ਨਾ ਪਾਇਓ।
ਅੱਛਾ,
ਇਹ ਰਹਿ ਗਿਆ ਫੜਨਾ।
ਇੰਨਾ ਵੀ ਮੈਂ ਜੋਰੂ ਦਾ ਗੁਲਾਮ ਨਹੀਂ ਹੈਗਾ ਕਿਤੇ ਹੁਣ ਸੇਵਾ ਕਰ।
ਘਰ ਦੇ ਕੰਮ ਨੂੰ ਜੋਰੂ ਦੇ ਗੁਲਾਮ ਹੋ ਜਾਂਦੇ, ਮੈਂ ਤਾਂ ਸਮਝ ਨਹੀਂ ਆਉਂਦੀ।
ਜਿਸਕਾ ਕੰਮ ਉਸੀ ਕੋ
ਜੋਰੂ ਦਾ ਗੁਲਾਮ ਪਤਾ ਕਿਹਨੂੰ ਕਹਿੰਦੇ ਆ?
ਇਹਨੂੰ ਕਹਿੰਦੇ।
ਜਿਹੜਾ ਚੌਵੀ ਘੰਟੇ ਹੋਟਲਾਂ 'ਚ ਰੋਟੀਆਂ ਖਿਲਾਵੇ, ਠੀਕ ਹੈ, ਸੋਨੇ ਦੇ ਕਾਂਟੇ ਪਾਵੇ, ਅੱਡੇ ਅੱਡੇ ਮੈਂ ਕਿਹਾ ਸੂਟ ਦਵਾਵੇ, ਪਾਰਲਰ ਦੇ ਲੈ ਕੇ ਜਾਵੇ ਡੇਲੀ, ਉਹ ਹੁੰਦਾ ਜੋਰੂ ਦਾ ਗੁਲਾਮ।
ਹਾਂ, ਚੌ ਕਿੰਨੀ ਕੁ ਵਾਰ? ਹਾਂ
ਆ ਘਰ ਦੇ ਕੰਮਾਂ ਨੂੰ ਜੋਰੂ ਦਾ ਗੁਲਾਮ ਨਹੀਂ ਕਹਿੰਦੇ।
ਹਾਂ,
ਫਿਰ ਤਾਂ ਬਾਹਰ ਜਿਹੜੀ ਦੁਨੀਆ ਬੰਦੇ ਕੰਮ ਕਰਦੇ ਆ, ਤੀਵੀਆਂ ਜੋਰੂ ਦੇ ਗੁਲਾਮ ਆ।
ਪਤਾ ਨਹੀਂ ਕਿੱਧਰ ਤੇ ਕਿੱਧਰ ਨੂੰ, ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਗੱਲ ਦੀ ਉਦਾਹਰਨ ਦੇਣੀ, ਕਿਹੜੀ ਦੀ ਦੇਣੀ ਚਾਹੀਦੀ ਸੀ।
ਕਿਉਂ ਬਾਹਰ ਲੋਕ ਕੰਮ ਨਹੀਂ ਕਰਦੇ?
ਠੀਕ ਕਿਹਾ ਉਹਨੇ, ਠੀਕ ਕਿਹਾ,
ਪਤਾ ਨਹੀਂ ਕਰ ਕਰ ਝਾੜੂ ਮਿੱਠਾ।
ਪੰਜਾਬ 'ਚ ਹੀ ਹੈ ਜਿਹੜੇ ਜੋਰੂ ਦੇ ਗੁਲਾਮ।
ਠੀਕ ਕਿਹਾ ਉਹਨੇ।
ਪਰ ਟੋਬੇ ਦਾ ਟੋਬੇ ਦਾ ਗਵਾਹ ਡੱਡੂ ਬੈਠਾ ਜੀ ਉੱਧਰ ਜਦੇ।
ਔਰ
ਠੀਕ ਹੈ, ਠੀਕ ਹੈ।
ਇੱਕ ਗੱਲ ਆ, ਬਾਹਰਲੀ ਕੰਟਰੀ 'ਚ ਕੂੜਾ ਚੱਕਣ ਦੇ ਪੈਸੇ ਮਿਲਦੇ ਆ।
ਅੱਛਾ, ਤੁਹਾਨੂੰ ਤਾਂ ਤੁਸੀਂ ਤਾਂ ਭੁੱਖੀਆਂ ਮਰਦੀਆਂ।
ਲੈ ਗੱਲ ਲੈ ਮੈਂ ਗੱਲ ਕਰੀ ਆ,
ਸਾਰੇ ਕੰਮ ਦੀ ਤੇ ਕੰਮ ਤਾਂ ਕੋਈ ਵੀ ਨਹੀਂ ਮਾੜਾ, ਕੋਈ ਜਿਹੜਾ ਜਿਹੜਾ ਮਰਜ਼ੀ, ਇਹ ਤਾਂ ਸਾਡੀ ਸੋਚ ਮਾੜੀ ਹੈ।
ਪੰਜਾਬ 'ਚ ਇਹ ਕੰਮ ਬਹੁਤ ਮਾੜਾ।
ਕਹੋ ਕਹਿੰਦਾ ਤੈਨੂੰ ਲੱਗਦਾ ਮਾੜਾ,
ਹਾਂ, ਚਲੋ ਪੈਸੇ ਤਾਂ ਦਿੰਦੇ ਹੀ ਫਿਰ।
ਬਸ ਸ਼ੁਰੂ ਫੇਰ ਰੀਲ ਪਾਣ ਵਾਲੀ ਕੁੱਤੀ ਉਧਰ ਤੇ ਕੱਢ ਕੇ ਰੇੜੀ ਦਿੰਦਾ।
ਆ ਲਓ
ਉਹ ਆ ਲੈ ਤੇਰੀ ਚੰਗੀ ਵੀ,
ਖੜ ਜਾ, ਉਹ ਕਹਿੰਦਾ ਚੁੱਪੇ ਨਹੀਂ ਹੁੰਦੇ। ਟੌਮੀ ਆਪਣਾ ਲੱਗਾ ਰਾਤ ਲਾਪੜ।
ਉਹ ਆ ਤਾਂ ਪਾਲਾ ਢੇਰੀ।
ਭਾਈ, ਗੱਡੀ ਕੱਢੋ।
ਆ ਲਓ ਜੀ, ਚੁੱਕੋ ਭੈਣ ਜੀ, ਹਲੋ।
ਆ ਲਓ ਕੂੜਾ,
ਪਾ ਲਾ।
ਕੂੜਾ ਲੈਣਾ ਲੈ ਲਓ, ਫੇਰ ਨਾ ਬਾਅਦ ਚ ਕਿਉਂ ਵੀ ਪੁੱਛਿਆ ਨਹੀਂ ਮੈਨੂੰ।
ਦੇ ਦੇ ਨਾਲ
ਬਈ ਆ ਮੋਟਰਸਾਈਕਲ ਵੀ ਨਿਕਲਣਾ, ਗੱਡੀ ਵੀ ਨਿਕਲਣੀ ਆ, ਰੇੜੀ ਵੀ ਨਿਕਲਣੀ ਆ।
ਬਾ ਕੋਈ ਕੰਮ ਕਰੀ ਨਾ। ਨਾਲੇ ਮੈਂ ਇੱਥੇ ਤੇ ਕੱਢ ਆ ਉੱਥੇ ਤੇ ਕੱਢ ਕੇ ਲਿਆਓ ਟੀਨਾ ਕੋਲ ਨੂੰ, ਕਿਹੜੇ ਹਿਸਾਬ ਨਾਲ ਪਿਆ ਪੇਟੀ ਥੱਲੇ ਤੇ ਕੱਢ ਲਿਆ।
ਟੱਕ ਦਾ ਵੀ ਤਾਂ ਸਿੰਬਣਾਂਗੇ।
ਵਾਹ ਸਵਾਹ ਭਰਿੰਦਾ ਉੱਥੇ
ਪ੍ਰਿੰਡਾਂ ਬਈ ਉੱਥੇ ਮੇਰੇ ਤਾਂ ਦਿਖਾਣੀ ਹੈ ਗਿਆ।
ਕੱਢ ਇਹ ਥੱਲੇ ਨੂੰ ਲੰਬ- ਬੈਠ ਕੇ ਮਾੜਾ ਜਿਹਾ ਲੰਬਾ ਹੱਥ ਦਾ ਕਰਕੇ ਕੱਢ ਲਿਆ,
ਤੇਰੀ ਤਾਂ।
ਪ੍ਰਿੰਡਾਂ ਲੱਗ ਗਈਆਂ ਜੇ।
ਕੱਢ ਲਿਆ।
ਇਹਨਾਂ ਦਾ ਉਹ ਕੰਮ ਆ, ਬੱਕਰੀ ਨੇ ਦਿੱਤਾ ਦੁੱਧ ਦਿੱਤਾ, ਉਹ ਵੀ ਮੰਜਣਾ ਪਾ ਕੇ ਉਹ ਕੰਮ ਕਰ ਵੀ ਦੇਣਾ, ਬਸ ਰੰਡੀ ਰੌਲਾ ਵੀ ਕਰੀ ਜਾਣਾ ਵਿੱਚ।
ਸਾਡੇ ਦਾ ਪਤਾ ਨਹੀਂ ਕਦ ਸੈੱਟ ਆਉਣਾ ਇਹ, ਮੈਨੂੰ ਨਹੀਂ ਲੱਗਦਾ
ਮਸੋਂ ਬਾਤ ਕਰਨ ਲੱਗੀ ਕਰਨ ਕਿੰਨੇ ਦਿਨਾਂ ਬਾਅਦ ਨਹੀਂ ਬਹਿ ਕੇ ਗੱਲਾਂ ਮਾਰ ਕੇ ਵੀਡੀਓ ਪਾ
ਵੀ ਕਿੱਦਣ ਆਉਣਾ।
ਬਈ ਸਾਨੂੰ ਤਾਂ ਕੋਈ ਕੰਮ ਹੀ ਨਹੀਂ ਆਉਂਦਾ।
ਦਿੰਦੀ ਹੈ। ਸਾਨੂੰ ਕਿਆ ਆਉਂਦਾ ਸਵਾਹ ਆ ਵੀ ਮੈਂ ਲਾਈ ਆ ਜੀ, ਮੈਂ ਤਾਰ ਕੇ ਲਿਆ ਵੀ ਅੱਜ ਟਰੈਕਟਰ ਘੱਟ
ਲੈ ਅਸੀਂ ਲਾਏ ਆ ਵੀ ਗੰਦ ਪਿਆ ਥੱਲੇ, ਚਲੋ ਕੱਢੀਏ।
ਸ਼ਾਬਾਸ਼, ਐਨੇ ਲਾਇਆ ਜੀ। ਤੁਹਾਨੂੰ ਪਤਾ ਹੁਣ ਨਾਲੇ ਦੇਖ ਲਓ ਵੀ ਤੁਹਾਨੂੰ ਪਤਾ ਹੋ ਵੀ ਇਹਨੇ ਲਾ ਕੇ ਆਉਂਗਾ, ਨਾਲੇ ਮੈਂ ਇਹਦੇ ਕਹਿਣ ਨਾਲ ਲੱਗ ਜਾਊਗਾ। ਹਾਂ ਪੁੱਤ, ਏ ਆ ਜਾ ਖਾਈ।
ਫਿਰ ਤੁਸੀਂ ਕਿਵੇਂ ਕਿਹਾ ਵੀ ਮੈਂ ਜੋਗੀ ਦਾ ਗੁਲਾਮ?
ਮੈਂ ਤਾਂ ਭਾਈ ਆਪਣੇ ਹੀ ਗੁਲਾਮ ਹਾਂ, ਮੈਂ ਕਿਸੇ ਦਾ ਗੁਲਾਮ ਨਹੀਂ, ਆਪਣੇ ਹੀ ਹਾਂ। ਹਾਂ ਖਾਈਏ ਆ ਵੀ ਕੱਢ ਦਿੰਦੀ
ਵਿੱਕੀ ਉਹ ਟੂਟੀ ਮੈਨੂੰ ਲੱਗਦਾ ਚੱਲਦੀ ਆ।
ਥੋੜੀ ਜਿਹੀ ਚੱਲਦੀ ਹੈ, ਬੰਦ ਕਰ ਦਿੰਦਾ ਮੈਂ। ਲਓ ਜੀ, ਸੌ ਗੱਲਾਂ ਸੁਣ ਕੇ ਜੇ ਬੀਬੀ ਨੇ ਤੇ ਇੰਨਾ ਕੁ ਕੰਮ ਕਰਾਇਆ, ਫਿਰ ਇਹਨੂੰ ਕਿਆ ਕਹੋਗੇ ਤੁਸੀਂ ਹੁਣ ਮੈਨੂੰ ਇਹ ਦੱਸੋ। ਹਾਂ, ਦੋਹੇ ਜਣਿਆਂ ਨੇ ਮੇਰੀ ਜਾਨ ਖਾ ਲਈ। ਤੁਹਾਡੀਆਂ ਗੱਡੀਆਂ, ਤੁਹਾਡਾ ਆਓ, ਤੁਹਾਡਾ ਇਹ ਉਹ ਟਿਕਾਣੇ ਨਹੀਂ, ਆਹ ਟਿਕਾਣੇ ਨਹੀਂ ਹੈਗਾ, ਵੀ ਮੇਰੀ ਸਮਝ ਤੇ ਬਾਹਰ ਆ ਵੀ ਕੰਮ ਕਰਦਿਆਂ ਨੂੰ ਮੌਤ।
ਜੇ ਆਹ ਗੱਲ ਕਹਿਤੀ ਤੁਹਾਡਾ ਸਾਡਾ ਤਾਂ ਤੁਹਾਡਾ ਹੋ ਗਿਆ। ਜਦ ਤੁਸੀਂ ਕਹਿੰਦੇ ਤੁਹਾਡਾ ਐ ਤੁਹਾਡਾ ਐ ਤੁਹਾਡਾ ਐ।
ਹੁਣ ਰੋਜ਼ ਤੁਹਾਡੀ ਹਾਜ਼ਰੀ ਲੱਗੇ ਕਰਨੀ ਥੱਲੇ, ਕੈਮਰਾ ਉਹ ਚੱਲਦਾ ਉਹਦੇ 'ਚ ਤੇ ਮੈਂ ਰੋਜ਼ ਵੀਡੀਓ ਕੱਢ ਕੇ ਨਾ ਅੱਧੇ ਮਿੰਟ ਦਾ ਪਾਰਟ ਪਾਈ ਕਰਨਾ ਵੀ ਤੁਸੀਂ ਝਾੜੂ ਕਿਹੜੀ ਤਰੀਕ ਨੂੰ ਉਰੇ ਮਾਰਿਆ ਕਿਹੜੀ ਨੂੰ ਨਹੀਂ।
ਮੈਂ ਵੀ ਰੋਜ਼ ਉੱਥੇ ਦੇਖਿਆ ਕਰਨਾ ਵੀ ਕਿਹੜਾ ਸਮਾਨ ਕਿੱਥੇ ਟਿਕਾਣੇ ਰੱਖਦੇ, ਕਿਹੜਾ ਨਹੀਂ ਰੱਖਦੇ।
ਹਾਂ, ਕਰੋ ਲੋਟ, ਰੋਜ਼ ਬੱਜੇ ਕਰੂਗਾ ਝਾੜੂ, ਕਰੋ ਲੋਟ।
ਠੀਕ ਆ, ਠੀਕ ਹੈ ਜੀ।
ਸਾਨੂੰ ਵੀ ਦਿਖਦਾ ਹੈ, ਸਾਨੂੰ ਵੀ ਸ਼ਰਮ ਆਉਂਦੀ ਆ।
ਤੁਹਾਨੂੰ ਸ਼ਰਮ ਕਿੱਥੇ ਆਉਂਦੀ? ਜੇ ਤੁਹਾਨੂੰ ਸ਼ਰਮ ਆਉਂਦੀ ਹੁੰਦੀ, ਤੁਸੀਂ ਝਾੜੂ ਲੈ ਕੇ ਉਹ ਬਾਹਰ ਸੜਕ ਵੀ ਸੰਭਲ ਦਿੰਦੇ।
ਮੈਂ ਕਹਿੰਦੀ ਥੱਲੇ ਗੇਰ ਮਾੜਾ ਜਿਹਾ
ਲੈ ਤੇਰਾ ਹੈ, ਮੂੰਹ 'ਚ ਨਾ ਪਾਈ ਪਰ ਗੰਦਾ ਹਜੇ। ਵਾਹਿਗੁਰੂ ਸਤਨਾਮ। ਨਾਲੇ ਜੀ ਲੜ ਲਏ ਭਿੜ ਲਏ, ਨਾਲੇ ਸਫਾਈ ਹੋ ਗਈ, ਇਹਦੇ ਵਰਗੀ ਮੌਜ ਆ।
ਆ ਟੀਨਾ ਥੱਲੇ ਫੇਰ ਰਹਿ ਗਿਆ, ਟਰਾਲੀ ਥੱਲੇ ਗੰਦ।
ਹੁਣ ਮੈਂ ਟੀਨਾ ਦਾ ਚੱਕਣ ਤੇ ਲਿਆ ਤਾਂ ਪੱਚੀ ਟੀਨਾ ਪਈ।
ਟੋਕੇ ਨੂੰ ਇਹਨਾਂ ਨੇ ਵੀਹ ਵਾਰ ਕਿਹਾ ਵੀ ਉੱਥੇ ਦਰਵਾਜ਼ਾ ਇੱਕ ਮਾੜਾ ਜਿਹਾ ਹੋਰ ਖੜਾ ਕਰਕੇ ਚੱਜ ਦੇ ਨਾਲ ਪੱਲੀ ਪਾ ਲਓ, ਉਹਦੇ ਪਰ ਫੂਕ ਲਓ, ਸਾਰਾ ਟੋਕਾ ਇੱਧਰ ਆਉਂਦਾ ਡੰਗਰਾਂ ਦਾ।
ਇੱਕ ਆ ਥੈਲੇ ਇੰਨੇ ਕਿਤੇ ਭਰ ਕੇ ਰੱਖੇ ਹੋਏ ਆ ਕਮਰਿਆਂ 'ਚ।
ਹਾਂ, ਨਹੀਂ, ਉਹ ਸੌਰਾ ਟੋਕਾ ਇੱਧਰ ਆਉਂਦਾ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਵੀਡੀਓ ਤੋਂ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਦੇ ਲੈ ਪੰਗਾ।
ਐਡੀ ਜੀਭ ਲੱਗੀ ਵੀ ਜੀ ਇਹਨਾਂ ਦੇ, ਇਹ ਨਹੀਂ ਅੰਦਰ ਰਹਿ ਸਕਦੀ, ਇਹ ਨਾ ਇਹਨਾਂ ਦੇ ਬੱਸ 'ਚ ਆ, ਨਾ ਇਹ ਬੱਸ 'ਚ ਹੋਣੀ ਹੈ,
ਕੰਮ ਨੂੰ ਨਾ ਕਹੋ,
ਇਹਨਾਂ ਦੀ ਜੀਭ ਨਹੀਂ ਹੈਗੀ ਜੀ।
ਨਾ ਇਹਨਾਂ ਨੂੰ ਵੱਢ ਹੋਣੀ ਵੀ ਚੱਲ ਵੱਡੇ ਦਈਏ ਥੋੜੀ ਥੋੜੀ ਐਂ ਗੋਲ ਗੋਲ ਜੀ ਕਰਕੇ ਲੋਟ
ਕੰਮ ਨਾ ਕਹੋ ਬਸ।
ਇਹ ਇਹਨਾਂ ਦੀ ਜੀਭ ਨਹੀਂ,
ਕਰ ਦਈਏ। ਠੀਕ ਆ ਜੀ, ਮਿਲਦੇ ਜੀ, okay, bye bye
ਇਹਦਾ
ਇਹਨਾਂ ਦੀ
bye
ਗੂੰਗਾ
ਜੀਭ।
bye.
ਗੂੰਗਾ।